ਵਾਰਡ ਨੰਬਰ ਅੱਠ ਦੇ MC ਨਾਲ ਤੂੰ ਤੂੰ ਮੈਂ ਤੋਂ ਭਖਿਆ ਮਾਮਲਾ। ਸਸਪੈਂਡ ਕੀਤਾ ਕਰਮਚਾਰੀ ਪਰਮਜੀਤ ਮੇਟ ਅਤੇ ਲਛਮਣ ਮਹਿਤਾ ਸੈਨੀਟੇਸ਼ਨ ਕਲਰਕ ਨੂੰ ਬਹਾਲ ਕੀਤਾ ਜਾਵੇ। ਮਿਤੀ ਚਾਰ ਜੁਲਾਈ ਦੋ ਹਜ਼ਾਰ ਪੱਚੀ ਨੂੰ ਨਗਰ ਕੌਂਸਲ ਅਮਲੋਹ ਦੇ ਦਫ਼ਤਰ ਵਿਖੇ ਪ੍ਰਧਾਨ ਪਰਮਜੀਤ ਦੀ ਅਗਵਾਈ ਹੇਠ ਦਿੱਤਾ ਗਿਆ ਰੋਸ ਧਰਨਾ। ਇੱਥੇ ਹੀ ਅਮਲੋਹ ਸ਼ਹਿਰ ਦੇ ਵਾਰਡ ਨੰਬਰ ਅੱਠ ਦੇ MC ਵੱਲੋਂ ਸਫਾਈ ਸੇਵਕਾਂ ਕਰਮਚਾਰੀਆਂ ਨੂੰ ਗਾਲੀ ਗਲੋਚ ਕਰਨ ਦੇ ਦੋਸ਼ ਲਗਾਏ ਅਤੇ ਕਾਨੂੰਨੀ ਕਾਰਵਾਈ ਕਰਨ ਦੀ ਕੀਤੀ ਮੰਗ। ਸਫਾਈ ਕਰਮਚਾਰੀਆਂ ਨੇ ਪੰਜਾਬ ਸਰਕਾਰ ਨੂੰ ਆਪਣੇ ਬਣਦੇ ਸਮਾਜਿਕ ਮਾਣ ਸਨਮਾਨ ਤੇ ਕੰਮਾਂ ਵਿੱਚ ਆਉਣ ਵਾਲੀਆਂ ਮੁਸ਼ਕਲਾਂ ਦਾ ਮੁਕੰਮਲ ਹੱਲ ਕਰਨ ਦੀ ਮੰਗ ਕੀਤੀ। ਸਫਾਈ ਕਰਮਚਾਰੀਆਂ ਨੂੰ ਰੇਹੜੀਆਂ ਜਲਦ ਤੋਂ ਜਲਦ ਦਿੱਤੀਆਂ ਜਾਣ।
ਇੱਥੇ ਰੱਖ ਸਾਡੇ ਹੱਕ, ਇੱਥੇ ਰੱਖ।
ਏਕਤਾ ਜਿੰਦਾਬਾਦ।
ਮੁਲਾਜ਼ਮ ਏਕਤਾ ਜਿੰਦਾਬਾਦ, ਮੁਲਾਜ਼ਮ ਏਕਤਾ ਜਿੰਦਾਬਾਦ, ਸਾਡਾ ਏਕਾ ਜਿੰਦਾਬਾਦ, ਮੁਲਾਜ਼ਮ ਏਕਤਾ ਜਿੰਦਾਬਾਦ।
ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ, ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ, ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ।
ਸਾਡੇ ਹੱਕ, ਸਾਡੇ ਹੱਕ। ਲਵੀ MC ਮੁਰਦਾਬਾਦ, ਲਵੀ MC ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਅਮਲੋਹ ਆਈ ਮੁਰਦਾਬਾਦ, ਅਮਲੋਹ ਆਈ ਮੁਰਦਾਬਾਦ, ਅਮਲੋਹ ਆਈ ਮੁਰਦਾਬਾਦ। ਇੱਕੀ ਦੁੱਕੀ ਚੱਕ ਦਿਆਂਗੇ, ਰੱਖ ਦਿਆਂਗੇ, ਇੱਕੀ ਦੁੱਕੀ ਚੱਕ ਦਿਆਂਗੇ।
ਕੀ ਨਾਮ ਆ ਤੁਹਾਡਾ?
ਮੇਰਾ ਨਾਂ ਜੀ ਪਰਮਜੀਤ ਮਿੰਟੂ ਹੈ ਜੀ। ਮੈਂ ਅਮਲੋਹ ਕਮੇਟੀ ਦੇ ਵਿੱਚ ਕੰਮ ਕਰਦਾ ਜੀ। ਸਾਨੂੰ ਪ੍ਰਧਾਨ ਜੀ ਨੇ ਅੰਦਰ ਬੁਲਾ ਕੇ, ਮੇਟ ਸਾਹਿਬ ਜੀ ਸਾਡੇ ਨਾਲ ਸੀ, ਕਹਿੰਦਾ ਦੋਵੇਂ ਜਣੇ ਅੰਦਰ ਆਇਓ। ਸਾਨੂੰ ਕੰਮ ਬਾਰੇ ਪੁੱਛਿਆ ਗਿਆ। ਕੰਮ ਬਾਰੇ ਅਸੀਂ ਤਸੱਲੀ ਬਖਸ਼ ਨਾਲ MC ਬੈਠੇ ਸੀ, ਜਿੱਥੇ ਜਿੱਥੇ ਜਿਵੇਂ ਜਿਵੇਂ ਗੱਲਬਾਤ ਹੋਈ ਨਾ ਸਾਡੀ, ਉਹ ਐਮਸੀਆਂ ਨੇ ਸਾਡੇ ਹੱਕ 'ਚ ਗੱਲ ਕੀਤੀ ਵੀ ਸਾਡਾ ਕੰਮ ਤਸੱਲੀ ਬਖਸ਼ ਹੋ ਰਿਹਾ। ਜਿਹੜਾ ਲਵੀ MC ਹੈ, ਇਹ ਖਾਸ ਕਰਕੇ ਸਾਡੇ ਨਾਲ ਪਤਾ ਨਹੀਂ ਕਾਹਦੀ ਖੋਰ ਖਾ ਰਿਹਾ ਮੇਟ ਸਾਹਿਬ ਨਾਲ। ਆਹ ਦੂਜੀ ਵਾਰੀ ਉਹਨਾਂ ਨੂੰ ਸਸਪੈਂਡ ਕਰ ਰਹੇ ਨੇ ਉਹ ਬਿਨਾਂ ਵਜ੍ਹਾ ਤੋਂ। ਸਾਡੇ ਨਾਲ ਇੱਥੇ ਧੱਕਾ ਹੋ ਰਿਹਾ ਜੀ। ਪਰ
ਲਵੀ MC ਦੇ ਨਾਲ ਤੁਸੀਂ ਗੱਲਬਾਤ ਕੀਤੀ?
ਕੀਤੀ ਜੀ, ਅਸੀਂ ਮਾਫੀ ਤੱਕ ਮੰਗ ਲਈ ਜੀ ਉਹ ਤੋਂ। ਸਾਡੀ ਕਿਸੇ ਨੇ ਕੋਈ ਸੁਣਵਾਈ ਨਹੀਂ ਹੋਈ ਸਾਡੇ ਪੱਖ 'ਚ। ਗਾਹਾਂ ਸਾਡੇ EO ਸਾਹਿਬ ਨੇ ਦੋ ਘੰਟਿਆਂ ਬਾਅਦ ਸਾਡੇ ਮੇਟ ਸਾਹਿਬ ਨੂੰ ਸਸਪੈਂਡ ਕਰਤਾ। ਇਹ ਧੱਕਾ ਜੀ ਸਾਡੇ ਨਾਲ
ਕੀ ਐਲੀਗੇਸ਼ਨ ਲਾਇਆ ਉਹਦੇ ਤੇ?
ਮੇਟ ਸਾਹਿਬ ਤੇ।
ਹਾਂ, ਜਿਨ੍ਹਾਂ ਨੂੰ ਸਸਪੈਂਡ ਕੀਤਾ।
ਇਹਨਾਂ ਨੂੰ ਗਾਲੀ ਲੋਚਨਾ ਕੱਢ ਰਹੇ ਨੇ ਜੀ ਸਾਡੇ ਨਾਲ।
ਕਿਉਂ ਕੱਢ ਰਹੇ ਨੇ? ਕੋਈ ਗਲਤੀ ਹੋਣੀ ਹੈ, ਇਹਨਾਂ ਦੀ ਗਲਤੀ ਸਾਬਤ ਹੋਈ ਹੈ।
ਕੋਈ ਗਲਤੀ ਨਹੀਂ ਸਰ ਸਾਡੀ। ਸਾਨੂੰ ਕੰਮ ਬਾਰੇ ਪੁੱਛਿਆ ਗਿਆ, ਅਸੀਂ ਦੋਏ ਜਣੇ ਸੀ ਅੰਦਰ। ਅਸੀਂ ਪੂਰਾ ਉਹਨਾਂ ਨੂੰ ਸਪਸ਼ਟ ਅੱਖਰਾਂ ਵਿੱਚ ਸਹੀ ਕੰਮ ਬਾਰੇ ਦੱਸਿਆ, ਸਹੀ ਕੰਮ ਨਾਲ ਜਿਹੜੇ
ਔਰ ਕਰਵਾਇਆ ਵੀ ਗਿਆ ਜੀ, ਜਦੀ ਕੰਮ ਕਰਵਾਇਆ ਵੀ ਗਿਆ ਜੀ। ਜਦ ਪਰਮਜੀਤ ਮੇਟ ਹੈ ਜੀ ਮੇਰਾ, ਸਫਾਈ ਸੇਵਕਾਂ ਦਾ ਮੈਂ ਮੇਟ ਹੈ।
ਕੀ ਨਾਮ ਆ? ਹੂੰ।
ਬਾਕੀ ਸਰ ਸਾਨੂੰ ਅੰਦਰ ਦੋਹੇ ਜਣਿਆਂ ਨੂੰ ਬੁਲਾਇਆ ਗਿਆ। ਚਲੋ ਸਾਡਾ ਨਾਲ ਸਾਰੇ ਹੀ ਸਟਾਫ ਅੰਦਰ ਗਿਆ ਜੀ। ਤੋਂ ਕੰਮ ਦੇ ਪ੍ਰਤੀ ਤੋਂ ਗੱਲ ਸ਼ੁਰੂ ਹੋ ਗਈ ਤਾਂ ਕਹਿੰਦਾ ਜੀ ਹਾਂ, ਮੇਰੇ ਵਾਲੇ ਵਾਰਡ ਦੀ ਕੱਲ੍ਹ ਕਾਹਤੇ ਗਾ ਕਿਉਂ ਨਹੀਂ ਚੱਕੀ ਗਈ?
ਤੁਸੀਂ ਅੱਜ PT News Punjab ਦੀ ਟੀਮ ਨੂੰ ਸੱਦਿਆ ਇੱਥੇ, ਕੀ ਕਹਿਣਾ ਚਾਹੁੰਦੇ ਹੋ?
ਬਸ ਸਾਨੂੰ ਸਾਰਾ ਇਨਸਾਫ ਮਿਲਣਾ ਚਾਹੀਦਾ।
ਸਾਹਬ ਮਿਲਣਾ।
ਉਧਰੋਂ MC ਦੇ ਅਨਸਾਰੇ ਨਾਲ ਧੱਕਾ ਹੋ ਰਿਹਾ ਜੀ, ਠੀਕ ਹੈ, EO ਸਾਹਿਬ ਨੇ ਕੀਤਾ ਜੀ, ਬਸ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਜੇ ਅਸੀਂ ਸਮਾਨ ਬਾਰੇ ਪੁੱਛਦੇ ਹਾਂ, ਇਹ ਕਹਿੰਦੇ ਨੇ ਅੰਦਰ ਗੱਲ ਕਰੋ। ਕੰਮ ਸਾਨੂੰ ਇਹ ਦੱਸਦੇ ਨੇ ਜੀ
ਜੇ।
ਕੌਣ ਦੱਸਦੇ ਨੇ ਕੰਮ?
ਲਵੀ MC ਜੀ। ਇਹਨਾਂ ਦਾ ਮਤਲਬ ਇਹ ਨਹੀਂ ਸਾਡੇ ਨਾਲ।
ਅੰਦਰੋਂ ਅੰਦਰੋਂ ਫਿਰ ਜਦੋਂ ਅੰਦਰ ਤੁਸੀਂ ਅੰਦਰ ਜਦੋਂ ਗੱਲ ਕਰਦੇ ਹੋ ਤਾਂ ਅੰਦਰੋਂ ਕੀ ਕਿਹਾ ਜਾਂਦਾ?
ਗੱਲ ਕਰਨਾ। ਅਸੀਂ ਕਹਿੰਦੇ ਹਾਂ ਸਟਾਫ ਨਾਲ ਗੱਲ ਕਰ, ਇਹ ਕਹਿੰਦਾ ਤੁਸੀਂ ਗੱਲ ਕਰੋ ਸਾਡੇ ਨਾਲ।
ਅੰਦਰੋਂ ਬਸ ਸਾਡੇ ਨਾਲ ਬਦਤਮੀਜ਼ੀਆਂ ਕੀਤੀਆਂ ਜਾਂਦੀਆਂ ਨੇ ਜੀ, ਬਸ
ਬਦਤਮੀਜ਼ੀ ਜੀ, ਕਦੇ ਕਹਿੰਦੇ ਨੇ ਬਾਹਰ ਚੱਲੋ, ਬੁਲਾ ਕੇ ਕਹਿੰਦੇ ਨੇ
ਬਦਤਮੀਜ਼ੀਆਂ ਕੀਤੀਆਂ ਜਾਂਦੀਆਂ ਨੇ। ਜਦੋਂ ਸਾਨੂੰ ਬੁਲਾਇਆ ਗਿਆ ਜੀ ਸਾਡੇ ਨਾਲ, ਉਦੋਂ ਹੀ ਸਾਡੇ ਨਾਲ ਬਦਤਮੀਜ਼ੀ ਹੋਈ ਹੈ ਜੀ ਅੰਦਰ।
ਕੀ ਕੀ ਕਿਹਾ ਗਿਆ ਤੁਹਾਨੂੰ ਬਦਤਮੀਜ਼ੀ ਦੇ ਵਿੱਚ?
ਬਸ ਕੀ, ਬਸ ਉਹੀ ਜੀ, ਜਿਵੇਂ ਜੀ ਅਸੀਂ ਕੋਈ ਮੂਹਰੋਂ ਕੋਈ ਗੱਲ ਦਾ ਸਵਾਲ ਕਰਦੇ ਹਾਂ ਜੀ, ਅਸੀਂ ਕੋਈ ਗੱਲ ਦੱਸਦੇ ਹਾਂ ਜੀ ਉਹਨੂੰ, ਨਾ ਜੀ ਇਹ ਤਾਂ ਐ ਨਹੀਂਗਾ ਜੀ, ਇਹ ਐਂ ਆ ਜੀ, ਨਾ ਜੀ ਇਹ ਐ ਨਹੀਂਗਾ ਜੀ, ਇਹ ਐਂ ਆ ਜੀ ਇਹ ਬਸ।
ਉੱਚਾ ਬੋਲ ਬੋਲੇ, ਸਾਨੂੰ ਉੱਚਾ ਦੱਸਦਾ ਜੀ, ਸਾਡੀ ਆਵਾਜ਼ ਉੱਚੀ ਹੈ। ਸਾਨੂੰ ਕੰਮ ਸਿਖਾਉਂਦੇ ਨੇ ਸਰ, ਸਾਨੂੰ ਤੀਹ ਤੀਹ ਸਾਲ ਹੋ ਗਏ ਇੱਥੇ ਕੰਮ ਕਰਦਿਆਂ ਨੂੰ,
ਜਾਣੀ ਸਾਡੀ ਕੋਈ ਸੁਣਵਾਈ ਨਹੀਂ, ਸਾਨੂੰ ਆਪਣਾ ਮੂਹਰੋਂ ਕੰਮ ਦੱਸਦੇ ਨੇ।
ਬਲਕਿ ਇਹ ਕੰਮ ਦੱਸ ਨਹੀਂ ਸਕਦਾ।
ਹਾਂ ਵੀ ਬੋਲ।
ਅਸੀਂ ਕਿਹਾ ਵੀ ਪ੍ਰਧਾਨ ਜੀ ਬੈਠੇ ਨੇ, ਕੰਮ ਦੱਸਣ ਸਾਨੂੰ।
ਪ੍ਰਧਾਨ ਦਾ ਕੀ ਨਾਮ ਤੁਹਾਡੇ?
ਹਾਂ, ਜਗਤਾਰ ਸਿੰਘ ਜੀ।
ਕੀ ਕੀ ਨਾਮ ਆ ਤੁਹਾਡਾ?
ਬਬਲੀ।
ਅੱਛਾ, ਕੀ ਕਹਿਣਾ ਚਾਹੁੰਦੇ ਹੋ?
ਕਹਿੰਦੇ ਵੀ ਧਮਕੀ ਇਹਨੂੰ ਦਿੱਤੀ ਸੀ, ਕਹਿੰਦਾ ਵੀ ਤੈਨੂੰ ਦੇਖ ਲਾਂਗੇ ਫਿਰ ਬਾਹਰ। ਇਹ ਕਹਿੰਦਾ ਵੀ ਆ ਜਾਓ ਪੰਮੀ ਨੂੰ। ਇੱਥੋਂ ਹੀ ਵਾਧਾ ਵਧਿਆ।
ਤੇ ਪੂਰਾ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਚੋਂ ਪ੍ਰਧਾਨ ਜੀ ਕਾਂਸੀ ਰਾਮ ਜੀ ਬਸੀ ਤੋਂ, ਤੇ ਆਪਣੇ ਅਨਿਲ ਕੁਮਾਰ ਜੀ ਨਗਰ ਪੰਚਾਇਤ ਖਮਾਣੋਂ ਤੋਂ ਜੀ, ਰਜੇਸ਼ ਕੁਮਾਰ ਨਗਰ ਕੌਂਸਲ ਸਰਹੰਦ ਤੋਂ ਜੀ, ਠੀਕ ਹੈ ਜੀ। ਇਹਨਾਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜੀ। ਇਹ ਸਾਰੇ ਮਤਲਬ ਅ, ਆਪਣੇ ਪਰਮਜੀਤ ਮੇਟ ਦੀ ਜੋ ਵੀ ਮਤਲਬ ਨਗਰ ਕੌਂਸਲ ਨੇ ਧੱਕੇਸ਼ਾਹੀ ਕੀਤੀ ਆ, ਉਹ ਗਲਤ ਕੀਤੀ ਆ। ਜੋ ਮਤਲਬ ਨਗਰ ਕੌਂਸਲ ਦੇ ਕਰ ਸਾਧਕ ਅਫਸਰ ਨੂੰ ਇਹ ਦੇਖਣਾ ਚਾਹੀਦਾ ਸੀ, ਜੋ ਲਵਪ੍ਰੀਤ ਐਮ ਸੀ ਆਈ ਵੀ ਦੋਨਾਂ ਦੇ ਪੱਖ ਸੁਣਦਾ, ਠੀਕ ਹੈ ਨਾ। ਜੋ ਵੀ ਦੋਵਾਂ ਦੀ ਕੋਈ ਵੀ ਮਤਲਬ ਗੱਲਬਾਤ ਹੁੰਦੀ, ਉਹਨਾਂ ਨੂੰ ਵਿਚਾਰਦਾ ਵੀ ਕਿਹਦੇ ਵਿੱਚ ਮਤਲਬ ਪਹਿਲ ਦੇ ਆਧਾਰ 'ਤੇ ਤਾਂ ਈਓ ਸਾਹਿਬ ਦੀ ਮਤਲਬ ਗਲਤੀ ਆ, ਵੀ ਦੋਵਾਂ ਦੇ ਪੱਖ ਸੁਣ ਕੇ ਉਹ ਫੈਸਲਾ ਲੈਂਦਾ, ਸਹੀ ਫੈਸਲਾ ਲੈਂਦਾ। ਜੇ ਪਰਮਜੀਤ ਮੇਟ ਦੀ ਕੋਈ ਗਲਤੀ ਦੀ ਤਾਂ ਪਰਮਜੀਤ ਮੇਟ ਜੀ ਨੂੰ ਕਹਿੰਦਾ, ਜੇ ਲਵਪ੍ਰੀਤ ਐਮ ਸੀ ਦੀ ਕੋਈ ਮਤਲਬ ਕੋਈ ਮਾੜੀ ਮੋਟੀ ਜਾਂ ਇਹਨਾਂ ਦੀ ਗਲਤੀ ਦੀ ਦੋਵਾਂ ਨੂੰ ਮਤਲਬ ਕਹਿੰਦਾ। ਨਗਰ ਕੌਂਸਲ ਦੇ ਵਿੱਚ ਮਾਂ-ਬਾਪ ਤੁਹਾਡੇ ਸਾਰਿਆਂ ਤੋਂ ਮਤਲਬ ਈਓ ਸਾਹਿਬ ਨੇ, ਠੀਕ ਹੈ ਨਾ। ਉਹਨਾਂ ਨੇ ਬਿਨਾਂ ਪੱਖ ਸੁਣੇ ਪਰਮਜੀਤ ਮੇਟ ਜੀ ਨੂੰ ਜਵਾਬ ਤਲਬੀ ਕੱਢੀ, ਜਵਾਬ ਤਲਬੀ ਦਾ ਜਵਾਬ ਦਿੱਤਾ ਇਹਨਾਂ ਨੇ। ਉਸ ਤੋਂ ਬਾਅਦ ਦੋ ਦਿਨ ਉਪਰੰਤ ਇਹਨਾਂ ਨੂੰ ਸਸਪੈਂਡ ਕੀਤਾ। ਕਾਨੂੰਨ ਇਹ ਕਹਿੰਦਾ ਵੀ ਮਤਲਬ ਜਦੋਂ ਟੂ ਕੇ ਦਾ ਡਿਮਾਂਡ ਨੋਟ ਚੱਲਦਾ, ਠੀਕ ਹੈ ਨਾ, ਤੇ ਮਤਲਬ ਕਮਿਸ਼ਨਰ ਸਾਹਿਬ ਤੋਂ ਵੀ ਪਰਮਿਸ਼ਨਾਂ ਲੈਣੀਆਂ ਪੈਂਦੇ ਨੇ। ਇਹ ਕਾਨੂੰਨ ਦੀ ਕਾਨੂੰਨ ਨੂੰ ਸਿੱਕੇ ਟੰਗ ਕੇ ਈਓ ਸਾਹਿਬ ਨੇ ਜੋ ਕੀਤਾ ਗਲਤ ਕੀਤਾ। ਇਹਦੀ ਅਸੀਂ ਪੰਜਾਬ ਟ੍ਰੇਡ ਯੂਨੀਅਨ ਫੈਡਰੇਸ਼ਨ ਵੱਲੋਂ ਤੇ ਸਫਾਈ ਸੇਵਕ ਯੂਨੀਅਨ ਪੰਜਾਬ ਵੱਲੋਂ, ਫਤਿਹਗੜ੍ਹ ਜ਼ਿਲ੍ਹੇ ਵੱਲੋਂ ਅਸੀਂ ਨਿਖੇਧੀ ਕਰਦੇ ਹਾਂ ਵੀ ਜੋ ਗਲਤ ਜੋ ਵੀ ਹੋਇਆ ਗਲਤ ਹੋਇਆ। ਜੋ ਮਤਲਬ ਕੀਤਾ ਗਿਆ ਉਹਦੇ ਰੋਸ ਵੱਲੋਂ ਸਫਾਈ ਸੇਵਕਾਂ ਦੇ ਸੀਵਰਮੈਨਾਂ ਵੱਲੋਂ ਧਰਨਾ ਕੀਤਾ ਗਿਆ, ਉਹਦੀ ਅਸੀਂ ਫਤਿਹਗੜ੍ਹ ਜ਼ਿਲ੍ਹੇ ਵੱਲੋਂ ਪੂਰੀ ਹਮਾਇਤ ਕਰਦੇ ਹਾਂ।
ਯਾਦਵ ਸਾਹਿਬ, ਕੀ ਕਹਿਣਾ ਚਾਹੁੰਦੇ?
ਬਹੁਤ ਹੀ ਸਤਿਕਾਰਯੋਗ ਜੋ ਅੱਜ ਧਰਨੇ 'ਤੇ ਬੈਠੇ ਸਾਡੇ ਸਫਾਈ ਸੇਵਕ ਕਰਮਚਾਰੀ, ਵੱਖ-ਵੱਖ ਤੇ ਆਏ ਯੂਨੀਅਨ ਲੀਡਰ, ਜੋ ਅੱਜ ਇੱਥੇ ਆ ਕੇ ਮੈਨੂੰ ਪਤਾ ਲੱਗਿਆ ਕਿ ਇੱਥੇ ਅਮਲੋਹ ਦਾ ਟੂਕੇ ਦਾ ਕੇਸ ਚੱਲ ਰਿਹਾ, ਪੰਜਾਬ ਸਰਕਾਰ ਦੇ ਕੋਲ ਹੈ, ਵਿਚਾਰਾਧੀਨ ਆ। ਉਸ ਤੋਂ ਬਾਵਜੂਦ ਵੀ ਇੱਥੇ ਈਓ ਸਾਹਿਬ ਨੂੰ ਕਾਨੂੰਨ ਦਾ ਪਤਾ ਹੀ ਨਹੀਂ ਹੈ ਕਿ ਉਹਨੂੰ ਟਰਮੀਨੇਟ ਕਿਵੇਂ ਕਰਿਆ ਜਾਵੇ। ਜਿਹੜਾ ਸਸਪੈਂਡ ਕੀਤਾ, ਗਲਤ ਕੀਤਾ। ਪਹਿਲੇ ਤਾਂ ਸਰਕਾਰ ਤੋਂ ਮਨਜ਼ੂਰੀ ਲੈਣੀ ਆ ਤਾਂ ਇਹ ਕੁਝ ਕਰ ਸਕਦੇ ਨੇ, ਅਦਰਵਾਈਜ਼ ਇਸ ਤਰ੍ਹਾਂ ਕਰ ਨਹੀਂ ਸਕਦੇ। ਇੱਥੇ ਹੋਰ ਵੀ ਗੱਲ ਹੈ, ਵੀਹ ਸਾਲ ਤੀਹ ਸਾਲ ਤੋਂ ਵਰਕਰ ਸਾਡੇ ਕੰਮ ਕਰ ਰਹੇ ਨੇ ਤੇ ਇਹਨਾਂ ਦਾ E S I P F ਜੋ ਹੈ ਤਨਖਾਹ ਵਿੱਚੋਂ ਕੱਟਿਆ ਜਾ ਰਿਹਾ। ਤੇ ਇਹ ਵਰਕਰਾਂ ਨੂੰ ਅੱਜ ਤੱਕ ਨਾ ਈ ਐਸ I ਰਸੀਦ ਨਾ ਪੀ ਐਫ ਰਸੀਦ ਦੇ ਰਹੇ ਨੇ। ਤਨਖਾਹ ਵਿੱਚੋਂ ਹਰ ਮਹੀਨੇ ਇਹਨਾਂ ਦੇ ਪੈਸੇ ਕੱਟੇ ਜਾ ਰਹੇ ਨੇ, ਜੋ ਕਿ ਈ ਐਸ I ਵੱਲੋਂ ਇਹਨਾਂ ਦਾ ਜਿਹੜਾ ਪਰਿਵਾਰਿਕ ਆ ਇਲਾਜ ਆ, ਉਹ ਵੀਹ ਲੱਖ ਰੁਪਏ ਤੱਕ ਇਲਾਜ ਇਹ ਮੁਫਤ ਕਰਾ ਸਕਦੇ ਨੇ। ਉਸ ਪਾਸਿਓਂ ਵੀ ਵੰਚਿਤ ਕੀਤਾ ਹੋਇਆ ਇਹ ਅਮਲੋਹ ਦੇ ਈਓ ਨੇ। ਮੈਂ ਤਾਂ ਕਹਿੰਦਾ ਈਓ ਤੇ ਪਰਚਾ ਹੋਣਾ ਚਾਹੀਦਾ, ਕਿਉਂਕਿ ਇਹ ਅਨਪੜ੍ਹ ਵਾਲੀ ਗੱਲਾਂ ਨੇ, ਇਹ ਇਸ ਈਓ ਦੇ ਕਾਬਿਲ ਹੈ ਨਹੀਂ ਹੈ। ਇਹਨੂੰ ਇਹ ਦੇਖਣਾ ਚਾਹੀਦਾ, ਇੱਥੇ ਮੇਰੇ ਪੰਜਾਹ ਸੱਠ ਮਜ਼ਦੂਰ ਜੋ ਮੇਰੇ ਸ਼ਹਿਰ ਦੇ ਜਿਹੜੀ ਹੈ ਸਫਾਈ ਕਰ ਰਹੇ ਨੇ, ਸਾ ਸਵੱਛ ਵਾਤਾਵਰਣ ਇਹਨਾਂ ਨੇ ਪੈਦਾ ਕੀਤਾ ਹੋਇਆ, ਉਸ ਕਰਮਚਾਰੀਆਂ ਨਾਲ ਇੰਨੀ ਬੜੀ ਠੱਗੀ ਹੋ ਰਹੀ ਹੈ। ਤੁਹਾਡੇ ਯਾਨੀ ਸੀਟ ਦੇ ਨੀਚੇ ਠੱਗੀ ਹੋ ਰਹੀ ਹੈ, ਤੁਸੀਂ ਇੱਥੇ ਬੈਠ ਕੇ ਕੀ ਕਰ ਰਹੇ ਹੋ?
ਕਿਹਦੀ ਅਣਗਹਿਲੀ ਲੱਗਦੀ ਹੈ ਤੁਹਾਨੂੰ ਇਹਦੇ ਵਿੱਚ?
ਅਣਗਹਿਲੀ ਸਰ ਇੱਥੇ ਈਓ ਸਾਹਿਬ ਦੀ ਅਣਗਹਿਲੀ ਹੈ।
ਵੀਹ ਸਾਲ ਤੋਂ ਤੁਸੀਂ ਦੱਸ ਰਹੇ ਹੋ, ਵੀਹ ਸਾਲ ਦੇ ਵਿੱਚ ਇਹ ਕਿੰਨੇ ਈਓ ਆਏ, ਕਿੰਨੇ ਗਏ ਤੇ?
ਮੈਂ ਕਹਿਣਾ ਤਾਂ ਮੈਂ ਤਾਂ ਸਰ ਈਓ ਦੀ ਗੱਲ ਕਰ ਰਿਹਾ, ਈਓ ਕੋਈ ਵੀ ਹੋਵੇ, ਜਿੰਨੇ ਵੀ ਈਓ ਆਏ, ਮੈਂ ਤਾਂ ਕਹਿੰਦਾ ਇਨਕੁਆਇਰੀ ਹੋਣੀ ਚਾਹੀਦੀ, ਪੰਜਾਬ ਸਰਕਾਰ ਵੱਲੋਂ ਇਨਕੁਆਇਰੀ ਹੋਣੀ ਚਾਹੀਏ, ਈ ਐਸ I ਵੱਲੋਂ ਇਹਨੂੰ ਜੁਰਮਾਨਾ ਮਿਲਣਾ ਚਾਹੀਦਾ। ਜਿਹੜੇ ਵੀ ਕਰਮਚਾਰੀ ਜੇ ਜੋ ਹੈ ਈ ਐਸ ਇੱਥੇ ਮੈਨੇਜਰ ਸੀਗੇ, ਈਓ ਸੀਗੇ, ਉਹਨਾਂ ਦੀ ਤਨਖਾਹ ਸੀਲ ਕੀਤੀ ਜਾਣ, ਇਹਨਾਂ ਦੇ ਪੈਸੇ ਦਵਾਏ ਜਾਣ ਗਰੀਬਾਂ ਦੇ।
ਕੱਢੇ ਗਏ ਕਰਮ ਜੋ ਮੁਲਾਜ਼ਮ ਸੀਗਾ, ਤੁਸੀਂ ਕਹਿੰਦੇ ਹੋ ਵੀ ਕੱਢਿਆ ਗਿਆ, ਕੀ ਬਲੇਮ ਲਾਇਆ ਗਿਆ ਉੱਤੇ, ਕਿਉਂ ਕੱਢਿਆ ਗਿਆ, ਕੋਈ ਸਬੂਤ ਹੱਥ ਲੱਗਿਆ?
ਸਰ ਗੱਲ ਇਹ ਹੈ, ਮੈਨੂੰ ਇੱਥੇ ਪਤਾ ਲੱਗਿਆ ਅੱਗੇ ਕਿ ਜੋ ਵਾਰਡ ਨੰਬਰ ਅੱਠ ਦੇ ਐਮਸੀ ਨੇ, ਉਹ ਇਹਨਾਂ ਨਾਲ ਸਾਡੇ ਇੱਥੇ ਅਮਲੋਹ ਦੇ ਜੋ ਪ੍ਰਧਾਨ ਨੇ ਸਫਾਈ ਸੇਵਕ ਦੇ, ਇਹਨਾਂ ਨਾਲ ਬਦਸਲੂਕੀ ਕੀਤੀ ਹੈ, ਤੂੰ ਤੂੰ ਮੈਂ ਮੈਂ ਹੋਇਆ, ਗਾਲੀ ਗਲੋਚ ਕੀਤੀ ਆ ਤੇ ਇਹਨਾਂ ਨੇ ਜਾਤੀ ਸੂਚਕ ਵੀ ਵਰਤਿਆ ਗਲਤ। ਸੋ ਮੈਂ ਤਾਂ ਕਹਿੰਦਾ ਉਹਨੂੰ ਐਮਸੀ ਸਾਹਿਬ ਨੂੰ ਮਾਫੀ ਮੰਗਣੀ ਚਾਹੀਦੀ ਯੂਨੀਅਨ ਤੋਂ, ਪ੍ਰਧਾਨ ਤੋਂ ਵੀ, ਕਿਉਂਕਿ ਉਹਨਾਂ ਦੇ ਨਾਲ ਸਾਰੇ ਇਹ ਪਦਾਧਿਕਾਰੀ ਜਿਹੜੇ ਵਰਕਰ ਸਾਥੀ ਆ ਇਹ ਬੈਠੇ ਨੇ। ਤੇ ਜੋ ਮੈਨੂੰ ਪਤਾ ਲੱਗਿਆ ਉਹ ਮੈਂ ਤੁਹਾਨੂੰ ਦੱਸ ਰਿਹਾ ਕਿ ਇੱਥੇ ਈਓ ਸਾਹਿਬ ਦੀ ਜ਼ਿੰਮੇਵਾਰੀ ਬਣਦੀ ਹੈ, ਕਿਉਂਕਿ ਟੂਕੇ ਦਾ ਜਿਹੜਾ ਕੇਸ ਚੱਲ ਰਿਹਾ ਉਹ ਬਿਨਾਂ ਸਰਕਾਰ ਦੀ ਮਨਜ਼ੂਰੀ ਤੋਂ ਕਿ- ਕਿਸੇ ਕਰਮਚਾਰੀ ਨੂੰ ਹਟਾ ਨਹੀਂ ਸਕਦੇ। ਇਹ ਇਹਨਾਂ ਨੂੰ ਨਾਲੇਜ ਹੋਣਾ ਚਾਹੀਦਾ ਇਸ ਗੱਲ ਦਾ। ਤੇ ਇਸ ਤੋਂ ਪੁੱਛੇ ਬਗੈਰ ਵੀ ਜਿਹੜਾ ਇਹਨੂੰ ਸਸਪੈਂਡ ਕੀਤਾ, ਮੈਂ ਤਾਂ ਇਹਦੀ ਨਿਖੇਧੀ ਕਰਦਾ। ਮੈਂ ਉੱਥੇ ਜੱਜ ਸਾਹਿਬ ਨੂੰ ਵੀ ਰਿਕੁਐਸਟ ਕਰੂੰਗਾ ਕਿ ਇਸ ਤਰ੍ਹਾਂ ਨਹੀਂ ਜਿਹੜੇ ਵਰਕਰਾਂ ਨਾਲ ਧੱਕਾ ਕੀਤਾ ਜਾ ਰਿਹਾ, ਇਹਦੀ ਇਨਕੁਆਇਰੀ ਕੀਤੀ ਜਾਵੇ।
ਕੀ ਕੀ ਨਾਮ ਆ ਤੁਹਾਡਾ?
ਮੇਰਾ ਨਾਮ ਰਾਮ ਕੇਵਲ ਯਾਦਵ ਹੈ, Punjab Trade Union Federation Punjab.
ਉਹ ਬਾਹਰ ਧਰਨਾ ਲੱਗਿਆ ਤੇ ਕੀ ਮਾਮਲਾ ਉਹਦਾ, ਜੋ ਦੋ- ਅ, ਦੋਸ਼ ਲਗਾ ਰਹੇ ਆ ਈਓ ਸਾਹਿਬ ਤੇ ਜਾਂ ਹੋਰ ਕਮੇਟੀ ਤੇ, ਤੇ ਉਹਦੇ ਬਾਰੇ ਜਾਣਕਾਰੀ ਸਾਂਝੀ ਕਰਿਓ ਸਾਡੇ ਚੈਨਲ ਨਾਲ।
ਅ, ਜਿਸ ਦਿਨ ਦੀ ਇਹ ਘਟਨਾ ਹੋਈ ਹੈ ਜੀ, ਉਸ ਦਿਨ ਮੈਂ ਛੁੱਟੀ 'ਤੇ ਸੀਗਾ, ਪਰ ਮੈਂ ਅ, ਮੈਨੂੰ ਅ, ਜਿਹਨਾਂ ਦੇ ਨਾਲ ਡਿਸਪਿਊਟ ਹੋਇਆ, ਲਵੀ ਸਿੰਘ, ਉਹਨਾਂ ਦਾ ਮੈਨੂੰ ਫੋਨ ਆਇਆ। ਉਹਦੇ ਵਿੱਚ ਉਹਨਾਂ ਨੇ ਮੈਨੂੰ ਕਿਹਾ ਵੀ ਮੇਰੇ ਏਰੀਏ ਦੇ ਵਿੱਚ ਗਾਰਾ ਪਿਆ ਨਾਲੀਆਂ ਦਾ, ਵੀ ਉਹ ਚੁਕਵਾ ਦਿਓ।
ਜੀ।
ਮੈਂ ਸੰਬੰਧਿਤ ਮੇਟ ਨੂੰ ਫੋਨ ਕੀਤਾ, ਮੈਂ ਕਿਹਾ ਵੀ ਉੱਥੋਂ ਗਾਰਾ ਚੁਕਵਾ ਦਿਓ, ਵੀ ਐਮ ਸੀ ਸਾਹਿਬ ਦਾ ਫੋਨ ਆਇਆ ਮੈਨੂੰ। ਅਤੇ ਇਹਨਾਂ ਨੇ ਮੈਨੂੰ ਕੋਈ ਕਹਿੰਦੇ ਵੀ ਇੱਕ ਘੰਟੇ ਦੇ ਅਸੀਂ ਗਾਰਾ ਚੁਕਾ ਦਿੰਦੇ ਹਾਂ। ਉਸ ਤੋਂ ਬਾਅਦ ਇਹਨਾਂ ਦਾ ਅ, ਇੱਥੇ ਦਫ਼ਤਰ ਦੇ ਵਿੱਚ ਹੀ ਕੋਈ ਡਿਸਪਿਊਟ ਹੋਇਆ, ਉਹਦੇ ਬਾਰੇ ਨਹੀਂ ਮੈਨੂੰ ਪਤਾ ਲੱਗਾ ਵੀ ਕੀ ਹੋਇਆ ਕੀ ਨਹੀਂ। ਨੈਕਸਟ ਟਾਈਮ ਆਇਆ ਅਤੇ ਇੱਥੇ ਧਰਨੇ ਦੀ ਹੋਈ ਹੈ ਵੀ ਧਰਨਾ।
ਕਿੰਨੇ ਦਿਨ ਹੋ ਗਏ ਅੱਜ ਧਰਨਾ ਲੱਗੇ ਨੂੰ ਜੀ?
ਮੇਰਾ ਜਸਟ ਕੱਲ੍ਹ ਅਤੇ ਅੱਜ ਦੋ ਦਿਨ ਹੀ ਹੋਇਆ।
ਅ, ਕੀ ਨਾਂ ਸਰ ਤੁਹਾਡਾ?
ਹੁਸਨ ਲਾਲ।
ਅੱਛਾ।